ਸਿਬਲ ਵਧੀਆ ਹੋਵੇ ਤਾਂ ਅਸੀਂ ਅੱਧੇ ਘੰਟੇ 'ਚ ਕਾਰ ਦੀ ਡਿਲੀਵਰੀ ਦੇ ਦਾਂਗੇ।
ਤੇ 2000?
2014 ਮਾਡਲ ਜੀ, 13 ਬਟਾ 14, 13 ਚ ਮੈਨੂਫੈਕਚਰ ਹੈ, 14 ਚ ਕਾਪੀ ਬਣੀ ਹੈ।
ਤੇ ਮਾਡਲ ਹੈਗੀ ਜੀ ਬਾਈ ਜੀ 2000?
2013 ਮਾਡਲ VDI। Gear ਦੀ ਬਹੁਤ ਵਧੀਆ ਫੁੱਲ ਗਾਰੰਟੀ ਹੈ ਜੀ, 2012 ਰਜਿਸਟਰਡ 13।
ਠੀਕ ਹੈ ਜੀ, ਓਨਰ ਰੂ ਬਾਈ ਜੀ ਇਹ?
ਓਨਰ ਸੈਕੰਡ ਹੈ ਜੀ, ਸੈਕੰਡ ਓਨਰ, ਪੰਜਾਬ ਨੰਬਰ ਆ, ਅਲਾਏ ਟਾਇਰ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ।
ਇੱਕ ਹੋਰ ਇਹ ਚ ਪੁਆਇੰਟ ਹੈ ਜੀ, ਚਾਰ ਸਿਲੰਡਰ ਵਾਲੀ ਹੈ ਭਾਜੀ ਇਹ।
ਠੀਕ ਹੈ ਜੀ।
ਇਹ ਚ ਤਿੰਨ ਸਿਲੰਡਰ ਵਾਲੀ ਵੀ ਆਉਂਦੀ ਹੈ, ਇਹ ਚਾਰ।
ਹਾਂਜੀ ਦੋਸਤੋ, ਅੱਜ ਪਹੁੰਚਾਂਗੇ Dhuri Car Bazar। ਇਹ ਨਹੀਂ ਮੰਨਦੇ ਮਿੱਤਰੋ ਹਾਰ। ਪਹਿਲਾਂ ਬੋਰਡ ਤੇ ਨਿਗਾਹ ਮਰਵਾ ਦੇ ਬਈ, ਖੜਿਆਂਗੇ ਹੰਡਿਆਏ ਦੇ ਨੇੜੇ ਜਮਾ ਬਾਈ ਜੀ, ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਿਓ ਬਾਈ ਜੀ, ਕਿੱਥੇ ਖੜੇ ਆਪਾਂ?
ਲੋਕੇਸ਼ਨ ਬਾਈ ਜੀ ਆਪਾਂ ਬਰਨਾਲਾ ਬਠਿੰਡਾ ਬਾਈਪਾਸ ਤੇ ਜੀ ਮਾਲ ਦੇ ਨਾਲ।
ਠੀਕ ਹੈ ਬਾਈ ਜੀ।
Dhuri Car Bazar ਦਾ ਬੋਰਡ ਲੱਗਿਆ ਆਪਣਾ ਜੀ।
ਠੀਕ ਹੈ ਜੀ।
ਇੱਥੇ ਤੁਸੀਂ ਆ ਕੇ ਕਾਰਾਂ ਦੀ ਡਿਟੇਲ ਸਾਰੀ ਸਾਡੇ ਤੋਂ ਲੈ ਸਕਦੇ ਹੋ।
ਠੀਕ ਹੈ ਬਾਈ ਜੀ, ਕਿੰਨੇ ਕਾਰਾਂ ਅਵੇਲੇਬਲ ਹੁੰਦੇ ਨੇ ਬਾਈ ਜੀ ਆਪਣੇ ਕੋਲੇ?
ਕਾਰਾਂ ਵੀਰ ਜੀ ਵੈਸੇ ਤਾਂ ਸਾਡੀਆਂ ਚਾਰ ਬ੍ਰਾਂਚਾਂ ਨੇ।
ਓਕੇ ਜੀ।
ਚਾਰੇ ਬ੍ਰਾਂਚਾਂ ਦੇ ਵਿੱਚ ਲਗਭਗ ਸਾਡੀਆਂ ਤੁਸੀਂ ਮੰਨ ਕੇ ਚੱਲੋ 200, 225 ਕਾਰ ਸਾਡੀ ਆਪਦੀ ਪਰਚੇਜ ਕਰੀ ਹੈਗੀ ਆ।
ਠੀਕ ਹੈ ਜੀ, ਮਤਲਬ ਜਿਹੜਾ ਵੀਰ ਉਰੋਂ ਕਾਰ ਲੈਣ ਆ ਗਿਆ ਮੁੜਦਾ ਨਹੀਂ ਹੈਗਾ, ਜਿਹੜੀ ਮਰਜ਼ੀ ਲੈਣੀ ਪਈ ਨਾ ਬਾਈ ਜੀ।
ਕੋਈ ਦਿੱਕਤ ਨਹੀਂ ਜੀ, ਜਿਹੜੀ ਮਰਜ਼ੀ ਲੈ।
ਠੀਕ ਹੈ ਬਾਈ ਜੀ, ਲੋਨ ਵਗੈਰਾ ਦੀ ਸੁਵਿਧਾ ਜੀ?
ਲੋਨ ਕਰਵਾ ਕੇ ਦੇਵਾਂਗੇ ਜੀ।
ਠੀਕ ਹੈ ਜੀ, ਮਤਲਬ ਕਿੰਨੇ ਕੁ ਟਾਈਮ ਤੇ ਕਰਵਾ ਕੇ ਦੇ ਦੇਣਾ ਜੀ? ਆਪਾਂ ਮੰਨ ਕੇ ਚੱਲੀਏ ਸਾਰੇ ਪੰਜਾਬ ਚੋਂ ਬਾਈ ਜੀ ਕਹਿ ਲਈਏ ਹੈ ਨਾ, ਮਿੰਟਾਂ ਸਕਿੰਟਾਂ ਦੇ ਵਿੱਚ ਉਰੇ ਲੋਨ ਕਰਕੇ ਦਿੰਦੇ ਨੇ ਨਾ ਜੀ।
ਸਿਬਲ ਵਧੀਆ ਹੋਵੇ ਤਾਂ ਅਸੀਂ ਅੱਧੇ ਘੰਟੇ 'ਚ ਕਾਰ ਦੀ ਡਿਲੀਵਰੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾ, ਜੇ ਤੁਸੀਂ ਕਾਰ ਬਾਏ ਕਰਨੀ ਹੈਗਾ ਤਾਂ ਉਰੇ ਆ ਕੇ ਵੀ ਸੰਪਰਕ ਕਰ ਸਕਦੇ ਹੋ ਤੇ ਬਾਕੀ ਜਾਣਕਾਰੀ ਵੀ ਲੈ ਸਕਦੇ ਹੋਗੇ। ਸਭ ਤੋਂ ਪਹਿਲਾਂ ਇਹ ਕਾਰ ਬਾਰੇ ਗੱਲਬਾਤ ਕਰਦੇ ਆਂਗੇ। ਇਟਿਓਸ ਆ ਗਈ ਬਾਈ ਜੀ, ਤੇ ਮਾਡਲ ਆ ਗਈ ਬਾਈ ਜੀ ਇਹ?
ਇਹ ਵੀਰ ਜੀ ਇਟਿਓਸ ਕਾਰ ਹੈ, 2018 ਮਾਡਲ ਦੀ ਕਾਰ ਹੈ।
ਓਕੇ ਜੀ।
ਸੈਕੰਡ ਓਨਰ ਹੈ, ਤੁਸੀਂ ਨੰਬਰ ਚੈੱਕ ਕਰ ਸਕਦੇ ਹੋ, ਪੇਡ ਨੰਬਰ ਲੱਗਿਆ ਕਾਰ ਤੇ।
ਠੀਕ ਹੈ ਜੀ, ਪੇਡ ਨੰਬਰ 5200 ਬਾਈ, PB 29 local ਮੋਗੇ ਦਾ ਨੰਬਰ ਹੈ ਨਾ ਬਾਈ ਜੀ।
VXD top ਵਾਲਾ ਮਾਡਲ ਹੈ, ਸਾਰਿਆਂ ਤੋਂ top end model.
Okay ਜੀ।
ਆਲ ਓਰੀਜਨਲ ਗੱਡੀ ਹੈ, ਸਾਰੀ ਕਾਰ ਦੇ ਵਿੱਚ ਇੱਕ ਦੋ ਪੀਸ ਟੱਚਿੰਗ ਤੁਸੀਂ ਮੰਨ ਕੇ ਚੱਲ ਸਕਦੇ ਹੋ, ਬੋਨਟ ਚੱਕ ਕੇ ਸਾਰੀ ਕਾਰ ਸੀਲਡ ਹੈ।
ਠੀਕ ਹੈ ਜੀ।
ਆਲ ਓਰੀਜਨਲ ਕਾਰ ਹੈ।
ਠੀਕ ਹੈ ਜੀ, ਕੰਡੀਸ਼ਨ ਦੀ ਚੰਗੀ ਆ, ਇੰਟੀਰੀਅਰ ਵਿੱਚੋਂ ਬਾਈ ਸਾਰਾ ਓਕੇ ਜੀ?
ਬਹੁਤ ਵਧੀਆ, ਤੁਸੀਂ ਚੈੱਕ ਕਰੋ ਜੀ।
ਠੀਕ ਹੈ, ਲੈ ਮਤਲਬ ਇੰਟੀਰੀਅਰ ਦੀ ਬਾਈ ਕਹਿੰਦਾ ਫੁੱਲ ਚੰਗੀ ਕਾਰ ਹੈਗੀ ਬਾਈ ਜੀ, ਅਲਾਏ ਲੂਏ ਲੱਗੇ ਹੋਏ ਨੇਗੇ ਤੇ ਬਾਕੀ ਚੈੱਕ ਕਰ ਸਕਦੇ ਹੋ, ਕਾਰ ਐਨ ਸੋਹਣੀ ਆ, ਪੂਰੀ ਫੁੱਲ ਰੂਹ ਖੁਸ਼ ਕਾਰ ਹੈਗੀ, ਡਿਸਪਲੇ ਲੱਗੀ ਹੋਈ ਹੈਗੀ ਬਾਈ ਜੀ। ਤੇ ਰੇਟ ਬਾਈ ਜੀ ਇਹਦਾ?
ਰੇਟ 5,25,000 ਆਸਕਿੰਗ ਪ੍ਰਾਈਸ ਆ, ਬਾਕੀ ਮੌਕੇ ਤੇ ਹੋ ਜਾਊਗਾ।
ਠੀਕ ਹੈ ਜੀ, 5.25 ਲੱਖ ਰੁਪਇਆ ਡਿਮਾਂਡ ਆ ਬਾਈ, ਤੇ ਬਾਕੀ ਮੌਕੇ ਤੇ ਮਾਣ ਤਾਣ ਉਰੇ ਆਉਂਗੇ ਹੋ ਜਾਊਗਾ। ਤੇ ਅਗਲੀ ਇਹ ਹੈਗੀ ਬਾਈ ਜੀ ਹੋਂਡਾ ਦੀ।
ਹੋਂਡਾ ਅਮੇਜ 2015, ਕਾਪੀ 16 ਚ ਬਣੀ ਹੈ ਜੀ।
ਓਕੇ ਜੀ।
HR number ਹੈ ਇੱਕ।
ਠੀਕ ਹੈ ਜੀ।
ਕੁਛ ਹਲਕੀ ਫੁਲਕੀ ਟੱਚਿੰਗ ਹੈਗੀ ਆ, ਓਵਰਆਲ ਗੱਡੀ ਓਰੀਜਨਲ ਹੈ।
ਠੀਕ ਹੈ ਜੀ।
ਬੋਨਟ ਫੱਟੀ ਡਿੱਗੀ ਸਾਰੀ ਸੀਲਡ ਹੈ ਕਾਰ ਦੀ।
ਠੀਕ ਹੈ ਜੀ, ਵੀ ਮਤਲਬ ਜਿਹੜੀ ਗੱਲ ਹੋਊਗੀ ਬਾਈ, ਬਾਈ ਕਹਿੰਦਾ ਨਾ ਤੁਹਾਨੂੰ ਦੱਸ ਕੇ ਦੇਵਾਂਗੇ, ਇਹ ਨਹੀਂ ਹੋਊਗਾ ਵੀ ਘਰੇ ਜਾ ਕੇ ਗੱਲ ਕੁਝ ਹੋਰ ਨਿਕਲੂਗੀ ਨਾ ਬਾਈ।
ਨਾ ਜੀ ਨਾ, ਜੋ ਗੱਲ ਹੋਊ ਦੱਸ ਕੇ ਦੇਵਾਂਗੇ, ਜੋ ਕਾਰ ਦੀ ਕੰਡੀਸ਼ਨ ਆ ਦੱਸ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਬਾਈ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਈ ਚੰਗੀ ਕਾਰ।
ਕੋਈ ਡੈਂਟ ਸਕ੍ਰੈਚ ਨਹੀਂ ਕਾਰ ਦੇ ਵਿੱਚ।
ਓਕੇ ਜੀ, ਲੈ ਮਿੱਤਰੋ ਚੈੱਕ ਕਰੋ, ਕੰਡੀਸ਼ਨ ਪੂਰੀ ਫੁੱਲ ਕੋਕਾ ਕਾਰ ਹੈਗੀ। ਏਸੀ ਹੀਟਰ ਬਾਈ ਜੀ ਸਾਰਾ ਓਕੇ ਜੀ?
ਵਰਕਿੰਗ ਦੇ ਵਿੱਚ ਹੈ ਜੀ।
ਠੀਕ ਆ ਬਾਈ, ਵਰਕਿੰਗ ਹੈਗਾ। ਤੇ ਰੇਟ ਰੂ ਬਾਈ ਜੀ ਇਹਦਾ?
ਰੇਟ 3,25,000 ਦੀ NOC ਨਾਲ ਦੇ ਦਾਂਗੇ।
ਠੀਕ ਹੈ ਜੀ, ਪਲੱਸ NOC ਦੇ ਨਾਲ ਬਾਈ 3,25,000 ਰੁਪਇਆ। ਜੇ ਤੁਸੀਂ ਨੰਬਰ ਲਗਵਾਉਣਾਗਾ ਤੇ ਉਹਦਾ ਐਕਸਟਰਾ ਖਰਚਾ ਹੋਊਗਾ ਨਾ ਬਾਈ ਜੀ?
ਹਾਂਜੀ ਹਾਂ।
ਤੇ ਅਗਲੀ ਇਹ ਆ ਗਈ ਬਾਈ ਜੀ।
ਇਹ ਵੀਰ ਜੀ ਆ ਗਈ ਰਿਟਜ਼ 2013 ਮਾਡਲ।
ਠੀਕ ਹੈ ਜੀ।
VDI model ਹੈ, ਓਰੀਜਨਲ ਪੰਜਾਬ ਨੰਬਰ, ਟਾਇਰ ਨਵੇਂ, ਬੈਟਰੀ ਬਿਲਕੁਲ ਨਵੀਂ, ਬ੍ਰੈਂਡ ਨਿਊ ਹੈ ਜੀ।
ਠੀਕ ਹੈ ਜੀ।
ਨਾਨ ਐਕਸੀਡੈਂਟ ਹੈ, ਬੰਪਰ ਵਗੈਰਾ ਅਗਲਾ ਪਿਛਲਾ ਬੰਪਰ ਟੱਚਿੰਗ ਹੋ ਸਕਦੇ ਆ, ਓਵਰਆਲ ਗੱਡੀ ਓਰੀਜਨਲ ਹੈ।
ਠੀਕ ਹੈ ਜੀ। ਨਵੇਂ ਸੀਟ ਕਵਰਾਂ ਚ ਆ ਗਈ ਨਾ ਬਾਈ?
ਸੀਟ ਕਵਰ ਨਵੇਂ, ਬੈਟਰੀ ਨਵੀਂ, ਟਾਇਰ ਬਿਲਕੁਲ ਬਹੁਤ ਨਵੇਂ, ਬਿਲਕੁਲ ਇਹ ਮੇਰੇ ਖਿਆਲ 1000 ਕਿਲੋਮੀਟਰ ਚੱਲੇ ਨਹੀਂ ਟਾਇਰ।
ਠੀਕ ਹੈ ਜੀ। ਓਕੇ, ਵੀ ਮੰਨ ਕੇ ਚੱਲੀਏ ਜੀ, ਜਦੋਂ ਤੁਸੀਂ ਉਰੇ ਪੈਸੇ ਲਾ ਤੇ ਜੀ, ਘਰੇ ਜਾ ਕੇ 1 ਰੁਪਿਆ ਤੱਕ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਨਾ ਜੀ?
ਕਿਤੇ ਜਾਣ ਦੀ ਲੋੜ ਨਹੀਂ ਜੀ।
ਠੀਕ ਆ ਬਾਈ ਜੀ, ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਮਾਡਲ ਹੈਗੀ ਜੀ ਬਾਈ ਜੀ 2000
2013 ਮਾਡਲ VDI।
ਠੀਕ ਆ ਬਾਈ ਜੀ, ਮਤਲਬ ਬਾਈ ਜੇ ਤੁਸੀਂ ਬਾਈ ਜੀ ਪਰਮਾਨੈਂਟ ਕਾਰ ਚਲਾਉਣੇ ਹੈਗੇ ਤਾਂ ਬਹੁਤ ਚੰਗੀ ਕਾਰ ਹੈਗੀ, ਐਵਰੇਜ ਪੱਖੋਂ ਵੀ ਹੈ ਨਾ ਬਾਈ ਜੀ?
ਬਹੁਤ ਵਧੀਆ ਜੀ।
ਤੇ ਰੇਟ ਰਹੂ ਬਾਈ ਜੀ ਇਹਦਾ?
2,90,000 ਰੁਪਏ ਜੀ।
2 ਲੱਖ 90,000 ਰੁਪਿਆ, ਮਾਣ ਤਾਨ ਹੋ ਜੂ?
90,000। ਹੋ ਜਾਊਗਾ ਜੀ।
ਠੀਕ ਆ ਬਾਈ ਜੀ, ਤੇ ਅਗਲੀ ਇਹ ਹੈਗੀ ਬਾਈ ਜੀ।
ਇਹ ਆ ਗਈ ਵੀਰ ਜੀ 2013 ਰਜਿਸਟਰਡ 14 ਮਾਡਲ ਆਲਟੋ।
ਠੀਕ ਹੈ ਜੀ।
ਚੈੱਕ ਕਰ ਸਕਦੇ ਹੋ, ਬੰਪਰ ਟੂ ਬੰਪਰ ਓਰੀਜਨਲ ਕਾਰ ਹੈ ਜੀ।
ਠੀਕ ਹੈ ਜੀ, ਮਤਲਬ ਇੱਕ ਗੱਲ ਕਹਿ ਸਕਦੇ ਆ ਨਾ ਬਾਈ ਜੀ, ਚਾਹੇ ਫੁਲਕਾਰੀ ਪਾ ਕੇ ਲੈ ਜਾਈਏ, ਫੁੱਲ ਕੋਕਾ ਤੇ ਫੁੱਲ ਨਵੀਂ ਕਾਰ ਆ ਨਾ ਬਾਈ ਜੀ?
ਬਿਲਕੁਲ ਨਵੀਂ ਜੀ।
ਸ਼ੋਰੂਮ ਪੀਸ ਕਹਿ ਸਕਦੇ ਆਂਗੇ।
ਸ਼ੋਰੂਮ ਕੰਡੀਸ਼ਨ ਹੈ ਜੀ। ਇਹ ਟਾਇਰ ਨਵੇਂ ਆ, ਬੈਟਰੀ ਨਵੀਂ, ਸੀਟ ਕਵਰ ਨਵੇਂ, ਕੋਈ ਡੈਂਟ ਸਕ੍ਰੈਚ ਨਹੀਂ, ਕੋਈ ਲੱਗੀ ਵੱਜੀ ਨਹੀਂ, ਉਹ ਗਾਰੰਟੀ ਹੈ ਜੀ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ, ਇਹਨੂੰ ਤਾਂ ਆਲ ਓਰੀਜਨਲ ਹੀ ਕਹਿ ਸਕਦੇ ਆ ਨਾ ਬਾਈ ਜੀ?
ਬਿਲਕੁਲ ਓਰੀਜਨਲ ਕਾਰ ਆ ਭਾਜੀ।
ਠੀਕ ਹੈ ਬਾਈ, ਚੰਗੀ ਕਾਰ ਆ ਗਈ, ਬਾਕੀ ਚੈੱਕ ਵੀ ਕਰ ਸਕਦੇ ਹੋ ਕਿ ਬਾਈ ਜੀ। ਤੇ 2000
2014 ਮਾਡਲ ਜੀ, 13 ਬਟਾ 14, 13 ਚ ਮੈਨੂਫੈਕਚਰ ਹੈ, 14 ਚ ਕਾਪੀ ਬਣੀ ਹੈ।
ਠੀਕ ਹੈ ਜੀ। ਓਕੇ ਜੀ, ਤੇ ਇਹਦਾ ਰੇਟ ਰਹੂ ਬਾਈ ਜੀ?
2,15,000 ਰੁਪਏ ਆਸਕਿੰਗ ਪ੍ਰਾਈਸ ਆ ਜੀ, ਬਾਕੀ ਮੌਕੇ ਤੇ ਨੈਗੋਸ਼ੀਏਬਲ ਹੋ ਜਾਊਗਾ।
ਠੀਕ ਹੈ ਜੀ, PB 30 Muktsar ਦਾ ਨੰਬਰ ਆ ਗਿਆ ਨਾ ਬਾਈ ਜੀ?
ਜੀ।
ਤੇ ਅਗਲੀ ਆ ਗਈ ਬਾਈ ਸਕੋਡਾ ਰੈਪਿਡ ਜੀ।
ਸਕੋਡਾ ਰੈਪਿਡ 2012 ਰਜਿਸਟਰਡ 13 ਮਾਡਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਲ ਓਰੀਜਨਲ ਦੀ ਕਾਰ ਹੈ, ਬੰਪਰ ਸ਼ੰਪਰਾਂ ਦੀ ਟੱਚਿੰਗ ਹੈਗੀ ਆ, ਓਵਰਆਲ ਗੱਡੀ ਐਕਸੀਡੈਂਟ ਕਿਤੋਂ ਨਹੀਂ, ਉਹ ਗਾਰੰਟੀ ਆ।
ਠੀਕ ਹੈ ਜੀ, ਮਤਲਬ ਸਭ ਤੋਂ ਵੱਧ ਮਾਰਕੀਟ ਦੇ ਵਿੱਚ ਚੱਲਣ ਵਾਲੀ ਕਾਰ ਹੈਗੀ ਮਿੱਤਰੋ ਸਕੋਡਾ ਰੈਪਿਡ।
ਬਹੁਤ ਹੈਵੀ ਕਾਰ ਹੈ ਜੀ।
ਓਕੇ ਬਾਈ, ਝੋਟਾ ਕਾਰ ਕਹਿ ਸਕਦੇ ਨੇ ਜੀ ਇੱਕ ਤਰ੍ਹਾਂ ਦੀ ਇਹਨੂੰ।
ਹਾਂ ਜੀ,
ਠੀਕ ਆ ਬਾਈ ਜੀ, ਤੇ ਮਾਡਲ ਹੈ ਜੀ ਬਾਈ ਜੀ 2000?
ਇੰਜਨ ਗੇਅਰ ਦੀ ਬਹੁਤ ਵਧੀਆ ਫੁੱਲ ਗਾਰੰਟੀ ਹੈ ਜੀ। 2012 ਰਜਿਸਟਰਡ 13, ਓਨਰ ਸੈਕੰਡ ਹੈ ਜੀ।
ਠੀਕ ਹੈ ਜੀ, ਓਨਰ ਰੂ ਬਾਈ ਜੀ ਇਹ? ਠੀਕ ਹੈ ਜੀ, ਸ਼ੀਸ਼ੇ ਬਾਈ ਸਾਰੇ ਨਾਲ ਦੇ ਹੋਣਗੇ ਜੀ ਇਹਦੇ?
ਸਾਰੇ ਨਾਲ ਦੀ ਹੈ ਜੀ, ਇੱਕ ਤਾਂ ਭਾਵੇਂ ਹੋਇਆ ਫਰੰਟ ਵਾਲਾ ਬੇਸ਼ੱਕ ਚੇਂਜ ਹੋਵੇ। 2,30,000 ਰੁਪਏ ਆਸਕਿੰਗ ਪ੍ਰਾਈਸ ਹੈ ਜੀ ਇਹਦਾ।
ਠੀਕ ਹੈ ਜੀ, 2 ਲੱਖ 30,000।
30,000 ਰੁਪਏ।
ਠੀਕ ਆ ਬਾਈ, ਕਾਰ ਚੰਗੀ ਹੈਗੀ, ਬਾਕੀ ਬਾਈ ਮੌਕੇ ਤੇ ਆ ਕੇ ਚੈੱਕ ਕਰਵਾ ਕੇ ਇਹ ਵੀ ਲਿਜਾ ਸਕਦੇ ਹੋ। ਤੇ ਆਹ ਚੱਕੋ ਮਿੱਤਰੋ, ਇਹ ਵੀ ਕਾਰ ਕਹਿ ਸਕਦੇ ਆਂਗੇ ਅੱਜ ਕੱਲ ਦੀ ਬਈ ਜੀ ਤੁਸੀਂ ਕਾਰਾਂ ਦੇਖਣ ਲੱਗ ਜਾਓਗੇ ਰੋਡ ਦੇ ਉੱਤੇ ਇੰਨੀਆਂ ਮਿਲਣਗੀਆਂ, ਘੱਟੋ ਘੱਟ ਜੇ ਤੁਸੀਂ 100 ਕਾਰ ਜਾਂਦੀ ਦੇਖੋਗੇ ਤਾਂ ਉਹ ਚੋਂ 15-20 ਇਹ ਕਾਰਾਂ ਮਿਲਣਗੀਆਂ ਮਿਲਣਗੀਆਂ ਨਾ ਬਾਈ ਜੀ?
ਬਿਲਕੁਲ ਜੀ, ਹਾਂ ਬਾਈ।
ਠੀਕ ਆ ਬਾਈ ਜੀ, ਵੋਕਸਵੈਗਨ ਦੀ ਅਪੋਲੋ ਆ ਗਈ ਬਾਈ ਜੀ।
ਇੱਕ ਨਾ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਨਵੀਂ ਜਨਰੇਸ਼ਨ ਲਾ ਲਓ ਜਾਂ ਪੜ੍ਹੇ ਲਿਖੇ ਆ ਆਪਣਾ ਸਮਾਜ ਹੋ ਗਿਆ, ਉਹਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ।
ਤਾਂ 90% ਕਸਟਮਰ ਹੁਣ ਮੋਸਟਲੀ ਤੁਸੀਂ ਮੰਨੋ ਵੀ ਸੇਫਟੀ ਵੱਲ ਧਿਆਨ ਬਹੁਤ ਦੇਣ ਲੱਗ ਗਿਆ।
ਸਹੀ ਗੱਲ ਆ ਜੀ, ਹਨਾ ਜੀ।
ਜੇ ਸੇਫਟੀ ਪੱਖ ਤੋਂ ਇਹ ਕਾਰਾਂ ਬਹੁਤ ਜ਼ਬਰਦਸਤ ਆ।
ਠੀਕ ਹੈ ਜੀ, ਝੋਟਾ ਕਾਰਾਂ ਕਹਿ ਸਕਦੇ ਆ ਵੀ ਮਤਲਬ ਕਹਿ ਲਈਏ ਨਾ ਬਈ, ਜਦੋਂ ਉਹਦੇ ਵਿੱਚ ਖੱਡੇ 'ਚ ਵੱਜਦੀ ਆ ਤਾਂ ਵੀ ਪਤਾ ਲੱਗਦਾ ਇੰਨੀ ਹੈਵੀ ਕਾਰ ਆ ਨਾ ਜੀ।
ਝੋਟਾ ਕਾਰ ਕਹਿ ਸਕਦੇ ਆ। ਬਹੁਤ ਜ਼ਬਰਦਸਤ ਹੈ ਜੀ ਗੱਡੀ।
ਠੀਕ ਆ ਬਾਈ ਜੀ।
2014 ਮਾਡਲ ਦੀ ਕਾਰ ਹੈ ਜੀ।
ਠੀਕ ਹੈ ਜੀ।
ਸੈਕੰਡ ਓਨਰ, ਪੰਜਾਬ ਨੰਬਰ ਆ, ਅਲਾਏ ਟਾਇਰ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ।
ਇੱਕ ਹੋਰ ਇਹ ਚ ਪੁਆਇੰਟ ਹੈ ਜੀ, ਚਾਰ ਸਿਲੰਡਰ ਵਾਲੀ ਹੈ ਭਾਜੀ ਇਹ।
ਠੀਕ ਹੈ ਜੀ।
ਇਹ ਚ ਤਿੰਨ ਸਿਲੰਡਰ ਵਾਲੀ ਵੀ ਆਉਂਦੀ ਹੈ, ਇਹ ਚਾਰ ਵਾਲੀ ਹੈ।
ਠੀਕ ਹੈ ਜੀ।
ਮਤਲਬ ਇੱਕ ਗਹਿਣਾ ਕਾਰ ਇਹ, ਨਾ ਖੁੱਲੇ ਨਾ ਲੋੜ ਹੈ, ਤੁਸੀਂ ਕਾਰ ਦੀ ਟਰਾਈ ਲਓ, ਚੈੱਕ ਕਰੋ।
ਠੀਕ ਹੈ ਜੀ। ਠੀਕ ਆ ਬਾਈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਵੀ ਮਤਲਬ ਇੱਕ ਗੱਲ ਹੋਰ ਵੀ ਹੈ ਨਾ ਬਈ, ਜੇ ਇੰਜਨ ਪੱਖੋਂ ਵੀ ਝੋਟਾ ਹੈਗਾ ਹਨਾ ਬਈ, ਜੇ ਤੁਸੀਂ ਚਾਲ ਚਲਾਵਾ ਦੇਖਣਾ ਨਾ ਇਹ ਕਾਰ ਦਾ ਦੇਖ ਕੇ ਦੇਖਿਓ ਨਾ ਬਈ ਇੱਕ ਵਾਰੀ।
ਬਹੁਤ ਸੋਹਣੀ ਚਲਾਈ ਹੈ ਜੀ ਗੱਡੀ, ਬਹੁਤ ਵਧੀਆ।
ਠੀਕ ਆ ਬਾਈ ਜੀ। ਠੀਕ ਹੈ ਜੀ। ਰੇਟ ਬਈ ਇਹਦਾ ਜੈਸ ਨੋ ਵਾਲਾ ਦੇ ਦਿਓ ਜੀ, ਮਾਰਕੀਟ 'ਚ ਬਹੁਤ।
ਰੇਟ 14 ਆਪਾਂ 2014 ਮਾਡਲ ਹੈ ਜੀ, 3,25,000 ਰੁਪਏ ਦੀ ਸਾਡੀ ਡਿਮਾਂਡ ਹੈ।
ਓਕੇ ਜੀ।
ਬਾਕੀ ਮੌਕੇ ਤੇ ਇੱਕ ਲਾਸਟ ਤੇ ਆਪਾਂ ਜ਼ਰੂਰ ਆਫਰ ਜ਼ਰੂਰ ਦੇਵਾਂਗੇ।
ਠੀਕ ਹੈ ਜੀ।
ਤੁਸੀਂ ਆਪਾਂ ਇੱਕ ਵਾਰੀ ਵੀਡੀਓ ਨਹੀਂ, ਕੋਈ ਗੱਲ ਨਹੀਂ ਜੀ, ਸਦਾ ਦੀਵਾਲੀ ਸਾਧ ਦੀ ਆ, ਕੋਈ ਗੱਲ ਨਹੀਂ।
ਦੀਵਾਲੀ ਨੰਗੀ ਹੈਗੀ ਹੈ ਜੇ। ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਅਗਲੀ ਇਹ ਹੈਗੀ ਜੀ ਹੋਂਡਾ ਦੀ।
ਇਹ ਹੁੰਡਈ ਦੀ i20 ਆ ਭਾਜੀ, 2012 ਮਾਡਲ ਹੈ ਜੀ, ਬੰਪਰ ਟੂ ਬੰਪਰ ਓਰੀਜਨਲ ਆ, ਫਸਟ ਓਨਰ ਦੀ ਕਾਰ ਹੈ, ਪੁਸ਼ ਬਟਨ ਵਾਲੀ ਆ, ਟੌਪ ਐਂਡ ਮਾਡਲ।
ਓਕੇ ਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਪੁਸ਼ ਬਟਨ ਵਾਲੀ ਬਈ ਕਾਰ ਹੈਗੀ PB 19।
ਹਾਂਜੀ, alloy tyre Company ਦੇ,
ਓਕੇ, ਲੋਕਲ ਬਰਨਾਲੇ ਦਾ ਨੰਬਰ ਆਣਾ ਬਾਈ ਜੀ।
ਲੋਕਲ ਨੰਬਰ ਆ ਭਾਜੀ।
ਓਕੇ ਜੀ। ਕਾਰ ਕੰਡੀਸ਼ਨ ਦੀ ਚੰਗੀ ਆ ਬਾਈ, ਏਸੀ ਹੀਟਰ ਤੁਹਾਨੂੰ ਸਾਰਾ ਵਰਕਿੰਗ ਚ ਮਿਲੂਗਾ।
ਮਾਰਕੀਟ ਰੇਟ ਤੋਂ ਸਾਡਾ ਬਰਾਬਰ ਹੋਊ, 10,000 ਘੱਟ ਹੋਊਗਾ, ਵੱਧ ਨਹੀਂ ਹੋਊ, ਮੇਰੀ ਜ਼ਿੰਮੇਵਾਰੀ ਹੈ
ਠੀਕ ਹੈ ਜੀ। ਪਰ ਕਾਰਾਂ ਵੀ ਐਸੀਆਂ ਮਿਲਣਗੀਆਂ ਕਿਤੋਂ ਵੀ ਨਹੀਂ ਮਿਲਣੀਆਂ ਨਾ ਬਾਈ।
ਕਾਰ। ਹਾਂ, ਸਾਡੀ ਕਾਰ, ਮੇਰੇ ਚਾਰੇ ਕਾਰ ਬਾਜ਼ਾਰਾਂ ਦੀ ਕਾਰ ਕੋਈ ਬੰਦਾ ਐਕਸੀਡੈਂਟ ਪ੍ਰੂਫ ਕਰ ਦੇਵੇ, ਸਾਡੇ ਕਾਰ ਬਾਜ਼ਾਰ ਕੋਈ ਕਹਿ ਦੇਵੇ ਵੀ ਐਕਸੀਡੈਂਟ ਲੈ ਕੇ ਗੱਡੀ ਡੈਮੇਜ ਲੈ ਕੇ ਤਿਆਰ ਕਰਕੇ ਵੇਚਦੇ ਆ, 1 ਮਿੰਟ 'ਚ ਖੜਾ ਕੇ ਗੱਡੀ ਪੈਸੇ ਵਾਪਸ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੈ ਮਿੱਤਰੋ, ਫੁੱਲ ਗਾਰੰਟੀ ਵਾਲਾ ਕੰਮ ਹੈਗਾ ਬਾਈਆਂ ਦਾ।
ਇਹੀ ਡੈਮੇਜ ਕਾਰ ਨਹੀਂ ਲੈਂਦੇ।
ਠੀਕ ਹੈ ਬਾਈ ਜੀ। ਤੇ ਇਹ ਮਾਡਲ ਸੀ ਬਾਈ ਜੀ 2000।
2012 model, first owner, push button start, 3,15,000 ਰੁਪਿਆ ਇਹਦੀ ਡਿਮਾਂਡ ਹੈ, ਬਾਕੀ ਮੌਕੇ ਤੇ ਆ।
okay ਜੀ। ਠੀਕ ਹੈ ਜੀ। ਮਤਲਬ ਬਈ ਕਾਰ ਨੂੰ ਕਹਿ ਨਹੀਂ ਸਕਦੇ ਹੈਗੇ 2012 ਮਾਡਲ ਵਾਲਾ ਵੀ ਇੰਨੀ ਸੋਹਣੀ ਕਾਰ ਪਈ ਹੈ ਨਾ।
ਬਹੁਤ ਨਵੀਂ ਕੰਡੀਸ਼ਨ ਦੀ ਕਾਰ ਹੈ ਜੀ।
ਠੀਕ ਹੈ, ਫੁੱਲ ਨਵੀਂ ਕੰਡੀਸ਼ਨ ਦੀ ਕਾਰ ਹੈਗੀ। ਤੇ ਅਗਲੀ ਇਹ ਹੈਗੀ ਬਈ ਜੀ ਝੋਟਾ ਕਾਰ ਦੇਖ ਸਕਦੇ ਹੋ ਕਿ ਇਹਨੂੰ ਰਾਣੀ ਕਾਰ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦੀ।
ਹਾਂਜੀ ਹਾਂ, 2018 ਮਾਡਲ ਹੈ ਜੀ, XUV 500 W5 ਦੇ ਵਿੱਚ, ਇਹਦੇ ਅਲਾਏ ਟਾਇਰ ਕੰਪਨੀ ਵਾਲੇ, ਡੀਫੋਗਰ, ਬੈਕ ਵਾਈਪਰ ਵਗੈਰਾ ਇਹਦੇ ਹੈਗਾ ਜੀ, ਨਵੀਂ ਸ਼ੇਪ ਦੇ ਵਿੱਚ ਹੈ।
ਤੇ ਇਹ ਹੈਗੀ ਬਈ ਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਤੇ
ਪੰਜਾਬ ਦਾ ਨੰਬਰ ਹੈ, ਲੱਖ ਦੇ ਆਸ-ਪਾਸ ਚੱਲੀ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ, ਫੁੱਲ ਨਵੀਂ ਕਾਰ ਕਹਿ ਸਕਦੇ ਨੇ ਬਈ।
ਬਿਲਕੁਲ ਜੀ ਹਾਂ, ਤੁਸੀਂ ਇੰਟੀਰੀਅਰ ਵਗੈਰਾ ਚੈੱਕ ਕਰ ਸਕਦੇ ਹੋ,
ਠੀਕ ਹੈ, ਇੰਟੀਰੀਅਰ ਦੀ ਵੀ ਬਈ ਚੰਗੀ ਕਾਰ ਹੈਗੀ, ਫੁੱਲ ਕੋਕਾ ਕਾਰ ਹੈਗੀ ਬਈ। ਬਾਕੀ ਇੱਕ ਗੱਲ ਹੋਰ ਹੈ ਨਾ ਬਈ, ਇਹ ਗੱਡੀਆਂ 'ਚ ਬਈ ਲਗਜ਼ਰੀ ਫੀਲਿੰਗ ਹੀ ਆਉਂਦੀ ਹੈ ਨਾ ਬਈ ਇੱਕ ਤਰ੍ਹਾਂ ਦੀ।
ਬਹੁਤ ਜ਼ਬਰਦਸਤ ਚਲਾਵਾ ਜੀ ਕਾਰ ਦਾ, ਬਹੁਤ ਹੀ ਵਧੀਆ।
ਠੀਕ ਆ ਬਾਈ ਜੀ। ਇਹਦਾ ਰੇਟ ਰਹੂਗਾ ਬਾਈ ਜੀ?
ਰੇਟ ਵੀ ਜੀ 6,80,000 ਰੁਪਿਆ, 2018 ਮਾਡਲ, ਨਵੀਂ ਸ਼ੇਪ ਦੀ, ਸੈਕੰਡ ਓਨਰ।
ਓਕੇ ਜੀ। ਮੌਕੇ ਤੇ ਮਾਣ ਤਾਣ ਹੋ ਜਾਊਗਾ।
ਬਿਲਕੁਲ ਕਰਾਂਗੇ ਜੀ।
ਠੀਕ ਆ ਬਾਈ ਜੀ। ਹੋਰ ਵੀ ਕਾਰਾਂ ਹੈਗੀਆਂ ਨੇ ਬਾਈ ਜੀ ਆਪਣੇ ਕੋਲੇ?
ਹੋਰ ਵੀ ਹੈਗੀਆਂ 5-6 ਕਾਰਾਂ ਵਰਕਸ਼ਾਪ 'ਚ ਖੜੀਆਂ, ਅੱਜ 4 ਕਾਰਾਂ ਅਸੀਂ ਹੋਰ ਵੀ ਲਈਆਂ, ਸ਼ਾਮ ਤੱਕ ਜਾਂ ਕੱਲ੍ਹ ਤੱਕ ਆ ਜਾਣਗੀਆਂ।
ਠੀਕ ਹੈ ਜੀ।
ਬਰੀਜ਼ਾ ਅੱਜ ਸ਼ਾਮ ਨੂੰ ਅੱਜ 2018 ਮਾਡਲ, VDI optional ਦੇ ਵਿੱਚ ਆ, ਫਸਟ ਓਨਰ ਦੀ ਕਾਰ ਹੈ, ਮੇਰਾ ਖਿਆਲ 90,000 ਚੱਲੀ ਹੈ ਜੀ, 6.5 ਲੱਖ ਰੁਪਏ ਦੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। 6.5 ਲੱਖ।
2018 model, first owner, VDI optional.
ਓਕੇ ਜੀ, ਕਲਰ ਹੈਗਾ ਬਾਈ ਜੀ ਇਹਦਾ?
ਵਾਈਟ ਕਲਰ ਜੀ।
ਵਾਈਟ ਕਲਰ ਦੇ ਵਿੱਚ ਆ ਜੀ।
ਇੱਕ ਆਫਰ ਜੋ ਮੈਂ ਵੀਰ ਨੂੰ ਪਹਿਲਾਂ ਵੀ ਬੋਲਿਆ ਸੀਗਾ, ਵੀਰ ਬਹੁਤ ਮਿਹਨਤੀ ਆ।
ਠੀਕ ਹੈ ਜੀ।
ਚੰਗਾ ਸਮਾਜ ਦੇ ਵਿੱਚ ਲਾ ਲਓ ਜਾਂ ਸਾਡੀ ਵੀ ਇੱਕ ਤਰ੍ਹਾਂ ਦੀ ਹੈਲਪ ਹੋ ਜਾਂਦੀ ਹੈ, ਵੀਡੀਓ ਪਾਉਂਦੇ ਆ, ਸਾਡੇ ਕੋਲੇ ਕਸਟਮਰ ਆਉਂਦੇ ਆ ਹਨਾ।
ਓਕੇ।
ਤਾਂ ਤੁਹਾਡੀ ਵੀਡੀਓ ਦੇਖ ਕੇ ਜਿਹੜਾ ਵੀ ਭਰਾ ਆਊਗਾ, ਸੌਦਾ ਡੀਲ, ਕਾਰ ਦੀ ਡੀਲ ਹੋਣ ਤੋਂ ਬਾਅਦ ਵੀ ਸਾਨੂੰ ਇੱਕ ਵਾਰੀ ਸਕਰੀਨਸ਼ਾਟ ਦੇ ਦੇ ਵੀ ਤੁਹਾਡੀ ਵੀਡੀਓ ਵੇਖ ਕੇ ਆਏ ਆ, 5000 ਰੁਪਇਆ ਸਪੈਸ਼ਲ ਡਿਸਕਾਊਂਟ ਵੱਖਰਾ ਕਰਾਂਗੇ ਅਸੀਂ।
ਠੀਕ ਹੈ ਜੀ। ਓਕੇ। ਠੀਕ ਹੈ ਜੀ। ਲੈ ਮਿੱਤਰੋ, ਤੁਹਾਡੇ ਵਾਸਤੇ ਆਫਰ ਆ ਗਈ, ਜਦੋਂ ਤੁਸੀਂ ਉਰੋਂ ਆ ਕੇ ਕਾਰ ਬਾਏ ਕਰੋਗੇ ਨਾ, ਸੌਦਾ ਹੋ ਗਿਆ, ਠੀਕ ਹੈ, ਇਹ ਨਹੀਂ ਹੈਗਾ ਸੌਦੇ ਤੋਂ ਪਹਿਲਾਂ, ਜਦੋਂ ਸੌਦਾ ਤੁਹਾਡਾ ਹੋ ਗਿਆ, ਬਾਈ ਕਹਿੰਦਾ 5000 ਰੁਪਏ ਦਾ ਤੁਹਾਡਾ ਮਾਨ ਤਾਨ ਕਰਾਂਗੇ, ਠੀਕ ਹੈ, ਚਾਹੇ ਉਹਦਾ ਤੇਲ ਪਵਾ ਲਿਓ ਨਾ ਬਈ ਕਹਿ ਠੀਕ ਹੈ ਬਾਈ ਜੀ, ਤੇ ਮੋਬਾਈਲ ਨੰਬਰ ਹੋਵੇ ਜੀ ਆਪਣਾ?
ਬਿਲਕੁਲ ਜੀ, ਕੋਈ ਗੱਲ ਨਹੀਂ। ਮੇਰਾ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ, 94177 44324।
ਠੀਕ ਹੈ ਬਾਈ ਜੀ।
94177 44324।
ਓਕੇ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ ਗੱਲ ਕਰਕੇ।
ਜੀ ਆਇਆਂ ਨੂੰ ਬਾਈ ਜੀ।
ਧੰਨਵਾਦ ਬਾਈ ਜੀ।
ਧੰਨਵਾਦ ਬਾਈ।
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਪਹੁੰਚੋ Dhuri Car Bazar ਤੇ ਜੇ ਤੁਸੀਂ ਚੰਗੀਆਂ ਕਾਰਾਂ ਬਾਏ ਕਰਨੀਆਂ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ।